ਰੱਦ ਕਰੋ ਬਿੱਲ 22525 ਰੱਦ ਕਰੋ ਰੱਦ ਕਰੋ ਰੱਦ ਕਰੋ ਇਹ ਇਹਨਾਂ ਨੇ ਇਸ ਤਰ੍ਹਾਂ ਦੀ ਬਣਾ ਕੇ ਰੱਖਤੀ ਹੈ ਕਿ ਜੇ ਤੁਸੀਂ ਕੱਲ ਪਰਸੋਂ ਤੁਸੀਂ ਜੇ ਕੋੜਗਪੁਰੇ ਜਿਹੜੇ ਮੁਲਾਜ਼ਮ ਸਾਥੀ ਵਿੱਚ ਬੈਠੇ ਵੀ ਹੋਣਗੇ ਜੇ ਉੱਥੇ ਤੁਸੀਂ ਜਾਣੇ ਹੋ ਮਰਦਾਬਾਦ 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 ਕਿੰਨੀ ਮੋਟੀ ਸਰਕਾਰ ਮਰਦਾਬਾਦ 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 ਡੈਮੋਕਰੈਟਿਕ ਟੀਚਰ ਫਰੰਟ ਫ੍ਰੀ ਕੋਰਟ ਸੀਨੀਅਰ ਮੀਂਹ ਪ੍ਰਧਾਨ ਹਰਜਸਦੀਪ ਸਿੰਘ ਤੁਹਾਡੇ ਨਾਮ ਖਤਬ ਹੋ ਰਿਹਾ ਅਸੀਂ ਅੱਜ ਇੱਥੇ ਕਿਸਾਨ ਜਥੇਬੰਦੀਆਂ ਤੇ ਵੱਖ-ਵੱਖ ਵਿਭਾਗਾਂ ਦੀਆਂ ਜਥੇਬੰਦੀਆਂ ਦੀ ਇੱਕ ਮੀਟਿੰਗ ਹੋਈ ਹੈ ਜੋ ਜਿਹੜੇ ਬਿਜਲੀ ਸੋਧ ਬਿੱਲ ਤੇ ਬੀਜ ਸੋਧ ਬਿੱਲ ਦੇ ਸਬੰਧ ਦੇ ਵਿੱਚ ਇਹ ਜਿਹੜੀ ਹੈ ਜੋ ਬਿੱਲ ਪੇਸ਼ ਕੀਤਾ ਜਾਣਾ ਉਹਦੀ ਸਬੰਧ ਦੇ ਵਿੱਚ ਮੀਟਿੰਗ ਕੀਤੀ ਗਈ ਹੈ ਕਿਉਂਕਿ ਅਸੀਂ ਜਿਸ ਤਰ੍ਹਾਂ ਨਾਲ ਪਿੱਛੇ ਤੋਂ ਦੇਖ ਰਹੇ ਹਾਂ ਕਿ ਇਹ ਜਿਹੜੀਆਂ ਸਰਕਾਰਾਂ ਚਾਹੇ ਉਹ ਕੇਂਦਰ ਸਰਕਾਰ ਹੈ ਚਾਹੇ ਉਹ ਸਾਡੀ ਸਟੇਟ ਸਰਕਾਰ ਹੈ ਤਾਂ ਇਹ ਛੇਤੀ ਕਾਰਪੋਰੇਟੀ ਦਿੱਤੀਆਂ ਨੂੰ ਜਾਮਾ ਚੜਾਉਣ ਦੇ ਲੱਗੀ ਹੋਈ ਹੈ ਚਾਹੇ ਅਸੀਂ ਪੀਆਰਟੀਸੀ ডিপਾਰਟਮੈਂਟ ਦੀ ਗੱਲ ਕਰੀਏ ਚਾਹੇ ਅਸੀਂ ਬਿਜਲੀ ਬੋਰਡ ਦੀ ਗੱਲ ਕਰੀਏ ਚਾਹੇ ਸਿੱਖਿਆ ਵਿਭਾਗ ਦੀ ਗੱਲ ਕਰੀਏ ਤਾਂ ਇਹ ਸਾਰੀਆਂ ਜਿਹੜੀਆਂ ਨੀਤੀਆਂ ਤਾਂ ਬਿਲਕੁਲ ਹੀ ਪ੍ਰਾਈਵੇਟਾਈਜੇਸ਼ਨ ਵੱਲ ਸਾਨੂੰ ਲੈ ਕੇ ਜਾਂਦੀਆਂ ਨੇ ਸਿੱਖਿਆ ਦੇ ਵਿੱਚ ਇਹ ਆਨਲਾਈਨ ਕੋਰਸਾਂ ਦੀਆਂ ਗੱਲਾਂ ਕਰਦੇ ਨੇ ਪੀਆਰਟੀਸੀ ডিপਾਰਟਮੈਂਟ ਦੇ ਵਿੱਚ ਕਿਲੋਮੀਟਰ ਸਕੀਮ ਦੀਆਂ ਬੱਸਾਂ ਲੈਣ ਦੀ ਗੱਲ ਕਰਦੇ ਨੇ ਤੇ ਜਿਵੇਂ ਕਿ ਆਪਾਂ ਅੱਜ ਦੀ ਜ਼ਰੂਰਤ ਸਮਝਦੇ ਹਾਂ ਜਿਵੇਂ ਬਿਜਲੀ ਦੀ ਜ਼ਰੂਰਤ ਸਮਝਦੇ ਹਾਂ ਜੋ ਸਾਡਾ ਮਤਲਬ ਵੀ ਜਮਹੂਰੀਅਤ ਦਾ ਹੱਕ ਹੈਗਾ ਉਹ ਵੀ ਜਿਹੜਾ ਹੈਗਾ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਜਾ ਰਿਹਾ ਹੈਗਾ ਪਹਿਲਾਂ ਅਸੀਂ ਸਾਡੀਆਂ ਜ਼ਮੀਨਾਂ ਦੇ ਉੱਤੇ ਕਾਰਪੋਰੇਟ ਘਰਾਣਿਆਂ ਨੇ ਕਾਨੂੰਨ ਬਣਾਏ ਜੋ ਅਸੀਂ ਲੋਕਾਂ ਦੇ ਬਿਲਕੁਲ ਇਕੱਠ ਦੇ ਨਾਲ ਇਕੱਠੇ ਹੋ ਕੇ ਉਹਨਾਂ ਨੂੰ ਵਾਪਸ ਕਰਾਇਆ ਤੇ ਅੱਜ ਇਹੀ ਐਸ ਦੇ ਲੈ ਕੇ ਇੱਥੇ ਆ ਕਿ ਜਿਹੜੇ ਬਿਜਲੀ ਸੋਧ ਬਿੱਲ ਆ ਰਹੇ ਆ ਜੋ ਕਾਰਪੋਰੇਟ ਘਰਾਣਿਆਂ ਨੇ ਚਲਾਉਣੇ ਆ ਜਿਵੇਂ ਕਿ ਅਸੀਂ ਦੇਖੀ ਜਾਂਦੇ ਹੈਗੇ ਆ ਕਿ ਜਿਵੇਂ ਬੀਐਸ ਨੇਲ ਸਾਡੇ ਕੋਲੇ ਇੱਕ ਭਾਰਤ ਦੀ ਸੰਚਾਰ ਸੰਸਥਾ ਸੀ ਉਹ ਬਿਲਕੁਲ ਜਿਹੜੀ ਪ੍ਰਾਈਵੇਟ ਅਦਾਰਿਆਂ ਨੂੰ ਦੇ ਦਿੱਤੀ ਗਈ ਹੈ ਉੱਥੋਂ ਦੇ ਜਿਹੜੇ ਮੁਲਾਜ਼ਮ ਹੈ ਉਹ ਹੁਣ ਉੱਥੇ ਕੰਮ ਨਹੀਂ ਕਰਦੇ ਹੈਗੇ ਜਿਹੜਾ ਵੀ ਉਹ ਸਟਰਕਚਰ ਬਣਿਆ ਹੋਇਆ ਸੀਗਾ ਉਹੀ ਜਿਹੜੇ ਅੱਜਕਦੀਆਂ ਪ੍ਰਾਈਵੇਟ ਜਿਹੜੀਆਂ ਟੈਲੀਕਮ ਕੰਪਨੀਆਂ ਹੈਗੀਆਂ ਉਹ ਚਲਾ ਰਹੀਆਂ ਨੇ ਐਲਨ ਮਸਕ ਦਾ ਜਿਹੜਾ ਹੈਗਾ ਉਹ ਸਾਡੇ ਕੋਲੇ ਅਪਰੇਟਸ ਆ ਰਿਹਾ ਹੈਗਾ ਸੋ ਇਸ ਤਰ੍ਹਾਂ ਨੂੰ ਦੇਖਦੇ ਹੋਏ ਇਹਨਾਂ ਦੇ ਖਦਸ਼ਿਆਂ ਨੂੰ ਦੇਖਦੇ ਹੋਏ ਅਸੀਂ ਇੱਥੇ ਇਕੱਠੇ ਹੋਏ ਆ ਕਮੇਟੀ ਦੇ ਵਿੱਚ ਫੈਸਲੇ ਹੋਏ ਨੇ ਜਿਵੇਂ ਕਮੇਟੀ ਦੇ ਸਾਰੇ ਫੈਸਲੇ ਏ ਕੀਤੇ ਗਏ ਨੇ ਕਿ ਜਿਸ ਤਰ੍ਹਾਂ ਨਾਲ ਜੇ ਕੋਈ ਬੈਲ ਇਸ ਤਰ੍ਹਾਂ ਦੇ ਲਾਗੂ ਆਉਂਦੇ ਆ ਵਿਧਾਨ ਸਭਾ ਲੋਕ ਸਭਾ ਦੇ ਵਿੱਚ ਕੋਈ ਬਿਲ ਪੇਸ਼ ਹੁੰਦਾ ਹੈ ਤਾਂ ਉੱਥੇ ਅਸੀਂ ਪਰਜੋਰ ਇਹਦਾ ਵਿਰੋਧ ਕਰਾਂਗੇ ਚਾਹੇ ਸਾਨੂੰ ਜੋ ਵੀ ਕਰਨਾ ਪਿਆ ਅਸੀਂ ਆਪਦੇ ਤਣੋ ਮਣੋ ਣੋ ਇਕੱਠੇ ਹੋ ਕੇ ਇਹ ਜਿਹੜਾ ਹੈਗਾ ਸੰਘਰਸ਼ ਨੂੰ ਅੰਜਾਮ ਦੇਵਾਂਗੇ ਤੇ ਜਿਹੜੇ ਬਿਜਲੀ ਸੋਧ ਬਿਲ ਜਾਂ ਬੀਜ ਬਿਲ ਜਾਂ ਕੋਈ ਪੀਆਰਟੀਸੀ ਦਾ ਜੋ ਵੀ ਸਿੱਖਿਆ ਦਾ ਜੋ ਵੀ ਜਿਸ ਤਰੀਕੇ ਨਾਲ ਇਹ ਨਵੀਨੀਕਰਨ ਕਰਨਾ ਚਾਹੁੰਦੇ ਆ ਪ੍ਰਾਈਵੇਟਾਈਜੇਸ਼ਨ ਤੌਰ ਤੇ ਅਸੀਂ ਇਹ ਨਹੀਂ ਹੋਣ ਦੇਾਂਗੇ ਜਰਨਸਤਰ ਭਾਰਤੀ ਕਿਸਾਨੀ ਪੰਜਾਬ ਅੱਜ ਸੰਯੁਕਤ ਖਸਾਨ ਮੋਰਚੇ ਦੀ ਜ਼ਿਲ੍ਹਾ ਫਰੀਕੋਟ ਦੀ ਮੀਟਿੰਗ ਕੀਤੀ ਗਈ ਹੈ ਕਿਉਂਕਿ ਜਿਹੜਾ ਬਿਜਲੀ ਬਿੱਲ 225 ਤੇ ਸੀਡ ਬਿੱਲ ਜਿਹਨੂੰ ਸੈਂਟਰ ਇਸ ਸੈਸ਼ਨ ਦੇ ਵਿੱਚ ਲਾਗੂ ਕਰਨ ਦੇ ਰੋਧ ਵਿੱਚ ਤੇ ਸੰਯੁਕਤ ਮੋਰਚੇ ਵੱਲੋਂ ਫੈਸਲਾ ਕੀਤਾ ਗਿਆ ਕਿ ਜੇਕਰ ਇਹ ਬਿੱਲ ਇਹ ਸੈਸ਼ਨ ਦੇ ਵਿੱਚ ਲਾਗੂ ਕੀਤਾ ਜਾਂਦਾ ਤਾਂ ਉਸ ਤੋਂ ਅਗਲੇ ਦਿਨੀ ਸਾਡਾ ਜਿਹੜਾ ਪ੍ਰਿੰਟ ਜਥੇਬੰਦੀਆਂ ਵੱਲੋਂ ਮੁਲਾਜ਼ਮ ਜਥੇਬੰਦੀਆਂ ਵੱਲੋਂ ਮਜ਼ਦੂਰ ਜਥੇਬੰਦੀਆਂ ਵੱਲੋਂ ਇੱਕ ਸੰਯੁਕਤ ਮੋਲਚੇ ਦੇ ਥੜੇ ਦੇ ਹੇਠ ਇਹ ਰੇਲਵੇ ਲਾਈਨ ਹੈ ਜਿਹੜੀ ਉਹ ਬੰਦ ਕੀਤੀ ਜਾਊਗੀ 3 ਘੰਟੇ ਦਾ ਪ੍ਰੋਗਰਾਮ ਦੇ ਕੇ ਜਿਹੜਾ ਰੇਲਵੇ ਸਟੇਸ਼ਨਾਂ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਵੱਡਾ ਹੌਸਪਟਲਸ਼ਨ ਹੋਊਗਾ ਇਸ ਤਰ੍ਹਾਂ ਕਰੇ ਵੀ ਸੌਪਰੇਟ ਦਾ ਇਤਰਾ ਨੋਮੀਡਾ ਸਪੈ ਜਾਊਗਾ ਇਹ ਵੀ ਹੋ ਸਕਦਾ ਵੀ ਜਦੋਂ ਮਤਲਬ ਕਿ ਜਿਹੜਾ ਅੱਜ ਬਿਜਲੀ ਰੇਟ ਚੱਲੀਆਂ ਦਾ ਜਾਂ ਉਹਦੇ ਵਾਧੇ ਭਾਅ ਦੇ ਵਿੱਚ ਉਹਨੂੰ ਮਤਲਬ ਕਿ ਸਰਕਾਰਾਂ ਨੂੰ ਖੁੱਪ ਦੇਣ ਦਾ ਉਹ ਗਣਨ ਅਸਲ ਦੇ ਵਿੱਚ ਕੀ ਹੈ ਕਿਉਂਕਿ ਦੇਸ਼ ਦੀ ਯਾਦਦੀ ਤੋਂ ਬਾਅਦ ਜਿੰਨਾ ਵੀ ਬਿਜਲੀ ਸੈਕਟਰ ਆ ਇਹ ਪੰਜਾਬ ਦੇ ਲੋਕਾਂ ਵੱਲੋਂ ਆਪਦੇ ਪੱਧਰ ਤੇ ਪੰਚਾਇਤੀ ਜ਼ਮੀਨਾਂ ਦੇ ਕੇ ਸਾਰਾ ਕੁਝ ਦੇ ਕੇ ਪਿੰਡਾਂ ਦੇ ਵਿੱਚ ਸਰਕਾਰਾਂ ਨੇ ਉਹਨਾਂ ਟਾਈਮ ਏਜੰਡਾ ਰੱਖਿਆ ਸੀ ਕਿ ਜਿੱਥੋਂ ਦੀ ਜ਼ਮੀਨ ਹੋਊਗੀ ਉੱਥੋਂ ਦੇ ਜਿਹੜੇ ਉਹ ਚ ਨੌਜਵਾਨ ਆ ਕੰਮ ਕਰਨਗੇ ਨੌਕਰੀਆਂ ਕਰਨਗੇ ਪਰ ਅੱਜ ਇਹਨਾਂ ਨੇ ਉਹ ਬਣਿਆ ਬਣਿਆ ਤਣਿਆ ਜਿਹੜਾ ਸਟ੍ਰਕਚਰ ਆ ਉਹ ਚੱਕ ਕੇ ਕਾਪੜੇ ਘਾਣਿਆਂ ਹੁੰਦੇਣਾ ਚਾਹੁੰਦੇ ਆ ਉੱਤੋਂ ਜਿਹੜੇ ਤੁਸੀਂ ਖਰਚਾਂ ਦੀ ਗੱਲ ਕਰਦੇ ਹੋ ਖਰਚੇ ਇਹ ਜਿਹੜੇ ਪ੍ਰਾਈਵੇਟ ਘਾਣਿਆਂ ਉਹਦੇ ਜੋ ਕੁਦਰਤੀ ਆਪਸ ਨਾਲ ਵੀ ਕੋਈ ਲੈਂਡ ਖਰਾਬ ਹੁੰਦੀ ਆ ਜਾਂ ਸਾਡੇ ਕੋਈ ਉੱਥੇ ਬਿਜਲੀ ਦੇ ਵਿੱਚ ਦੇਣ ਦੇ ਵਿੱਚ ਜਿਹੜੀ ਕੋਈ ਰੁਕਾਵਟ ਆਉਂਦੀ ਆ ਤਾਂ ਉਹਦੇ ਖਰਚੇ ਵੀ ਜਿਹੜੇ ਤੁਹਾਨੂੰ ਬਿੱਲਾਂ ਤੇ ਪਾਏ ਜਾਣਗੇ ਜਿਹੜੀਆਂ ਸਾਡੀਆਂ ਸਬਸਿਡੀਆਂ ਸੀ ਭਲਾ ਸਾਡੇ ਮਜਬੂਤ ਵਰਗੀਆਂ ਸੀ ਭਲਾ ਹੋ ਅੱਡੜ ਵਰਗਾਂ ਦੀਆਂ ਸੀ ਉਹਨਾਂ ਸਾਰੀਆਂ ਸਬਸਿਡੀਆਂ ਨੂੰ ਇਹ ਖਤਮ ਕਰਨ ਦੇ ਕਨਾਰੇ ਆ ਕੋਈ ਸਬਸਿਡੀ ਨਹੀਂ ਮਿਲੂਗੀ ਤਕਰੀਬਨ ਜਿਹੜਾ ਚਿੱਪ ਵਾਲਾ ਮੀਟਰ ਉਹ ਇੱਕ ਨੇੜਾ ਲੋਕਾਂ ਦੇ ਲੈ ਕੇ 12 24 ਨੇੜੇ ਵਾਲਾ ਕੰਮ ਹੈ ਵੀ ਤੁਹਾਡੀ ਜੇਬ 'ਚ 4 ਪੈਸੇ ਹੈਗੇ ਆ ਤਾਂ ਚਲਾ ਲਓ ਮੋਬਾਈਲਾਂ ਵਾਂਗੂ ਤੇ ਨਹੀਂ ਤਾਂ ਨੇਰੇ ਚ ਬੈਠੇ ਰਹੋ ਕਿਉਂਕਿ ਲੋਕਾਂ ਦਾ ਹੀ ਖੜਾ ਕੀਤਾ ਜਿਹੜਾ ਸਟੈਚੂ ਦਾ ਬਿਜਲੀ ਬੋਰ ਦਾ ਜਿੰਨਾ ਸਾਰਾ ਬਣਾਇਆ ਤੇ ਉਹਨੂੰ ਇੱਕ ਬਣੇ ਬਣਾਏ ਨੂੰ ਚਾਕੇ ਕਾਗਜ਼ਪੜ ਕਰਾਣਿਆਂ ਨੂੰ ਦੇਣਾ ਚਾਹੁੰਦੀ ਹੈ ਸਰਕਾਰ ਜੋ ਕਦੇ ਨਹੀਂ ਦੇਣ ਦਿੱਤਾ ਜਾਊਗਾ ਕਿਉਂਕਿ ਲੋਕਾਂ ਨੇ ਆਪਦੀਆਂ ਜ਼ਮੀਨਾਂ ਆਪਦੀਆਂ ਮਿਹਨਤਾਂ ਨਾਲ ਆਪਦੀਆਂ ਜੇਬਾਂ ਚੋਂ ਖਰਚੇ ਕਰਕੇ ਇਹ ਸਾਰੀਆਂ ਚੀਜ਼ਾਂ ਖੜੀਆਂ ਕੀਤੀਆਂ ਅਸੀਂ ਅੱਜ ਮੈਂ ਬਿਜਲੀ ਬੋਰ ਦੀ ਟੈਕਨੀਕਲ ਸਰਜਨ ਦੇ ਵਜੋਂ ਅੱਜ ਮੀਟਿੰਗ ਵਿੱਚ ਸ਼ਾਮਲ ਹੋਇਆ ਹਾਂ ਅੱਜ ਜਿਹੜਾ ਸਾਡਾ ਮੁੱਦਾ ਮੇਨ ਆ ਜਿਹੜਾ ਬਿਜਲੀ ਬੋਰਡ ਆ ਜਾਂ ਸਮੁੱਚੇ ਦੇਸ਼ ਦੇ ਜਿਹੜੇ ਬਿਜਲੀ ਬੋਰਡ ਆ ਉਹਨਾਂ ਨੂੰ ਬਿਜਲੀ ਸੋਧ ਬਿੱਲ 2025 ਦੇ ਨਾਂ ਤੇ ਉਹ ਕਾਰਪੋਰੇਟ ਘਰਾਣਿਆਂ ਨੂੰ ਸੌਂਪਿਆ ਜਾ ਰਿਹਾ ਇਸ ਤੋਂ ਪਹਿਲਾਂ ਜਿਹੜਾ ਬਿਜਲੀ ਬੋਰਡ ਸੀਗੇ ਉਹ 1948 ਐਕਟ ਦੇ ਅਧੀਨ ਉਹਨੂੰ ਤੋੜ ਕੇ ਜਿਹੜਾ ਬਿਜਲੀ ਸੋਧ ਬਿੱਲ 2003 ਲਾਗੂ ਕੀਤਾ ਗਿਆ ਸੀਗਾ ਉਹਦੇ ਵਿੱਚ ਜਿਹੜਾ ਸਰਕਾਰੀ ਬਿਜਲੀ ਬੋਰਡਾਂ ਨੂੰ ਕਾਰਪੋਰੇਸ਼ਨਾਂ ਬਣਾਇਆ ਗਿਆ ਸੀ ਉਹਦੇ ਵਿੱਚ ਕੁਝ ਹਿੱਸੇਦਾਰੀ ਪ੍ਰਾਈਵੇਟਾਈਜੇਸ਼ਨ ਲਈ ਖੋਲੀ ਗਈ ਸੀ ਪਰ ਜਿਹੜਾ 2025 ਆਉਂਦਾ ਹੈ ਇਹਦੇ ਨਾਲ 100% ਜਿਹੜਾ ਪ੍ਰਾਈਵੇਟ ਸੈਕਟਰ ਉਹਦੇ 'ਚ ਆਜੂਗਾ 2003 ਰਾਈ ਸਿਰਫ ਇਕੱਲਾ ਬਿਜਲੀ ਪੈਦਾਵਾਰ ਜਿਹੜੇ ਥਰਮਲ ਪ੍ਰਾਈਵੇਟ ਆਏ ਸੀਗੇ ਹੁਣ ਜਿਹੜਾ ਸਮੁੱਚਾ ਢਾਂਚਾ ਹੈ ਉਹ ਜਿਹੜਾ ਹੈਗਾ ਢਾਂਚਾ ਸਰਕਾਰ ਦਾ ਹੋਊਗਾ ਵਰਤੂ ਕਾਰਪੋਰੇਟ ਘਰਾਣੇ ਔਰ ਜਿਹੜਾ ਲੋਕਾਂ ਦਾ ਜਿਹੜਾ ਮੁਕਤ ਦੀਆਂ ਜ਼ਮੀਨਾਂ ਲੋਕਾਂ ਨੇ ਅਰਬਾਂ ਰੁਪਈਆਂ ਦੀਆਂ ਦਿੱਤੀਆਂ ਉਹ ਕਾਰਪਟ ਘਰਾੜੇ ਉਹਨਾਂ ਨੂੰ ਉਹਨਾਂ ਨੂੰ ਇੱਥੇ ਆਉਣ ਦੀ ਕੋਸ਼ਿਸ਼ ਕਰ ਰਹੇ ਆ ਔਰ ਜਿਹੜਾ ਸਮੁੱਚਾ ਢਾਂਚਾ ਜਿਹੜਾ ਹੈਗਾ ਉਹ ਮੁਕਤ ਦੇ ਭਾ ਜਿਹੜਾ ਫਰੀ ਆਫ ਕਾਸਟ ਉਹ ਕਾਰਪਟ ਸੈਕਟਰ ਕੋਲੇ ਚਲਿਆ ਜਾਣਾ ਜਿਹਦੇ ਸਬੰਧ ਵਿੱਚ ਤੁਸੀਂ ਵੇਖਿਆ ਹੋਣਾ ਕਿ ਜਿਹੜੇ ਸਾਰੇ ਥਰਮਲ ਆ ਜਾਂ ਜਿੱਥੇ-ਜਿੱਥੇ ਵੀ ਹੈਗਾ ਵਿਰੋਧ ਆ ਉਹ ਤਾਂ ਹੀ ਜਿਹੜਾ ਸਮੁੱਚੇ ਦੇਸ਼ ਵਿੱਚ ਬਿਲੀ ਕੰਮ ਕਰ ਰਿਹਾ ਔਰ ਹੁਣ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੇ ਇਹਨੂੰ ਆਪਦੇ ਜਿਹੜੇ ਏਜੰਡੇ ਤੇ ਲਿਆ ਕੇ ਜਿਹੜਾ ਸਾਂਝਾ ਥੜਾ ਤਿਆਰ ਕਰਕੇ ਇਹਦੇ ਖਿਲਾਫ ਸੰਘਰਸ਼ ਕੀਤਾ ਜਾਊਗਾ ਔਰ ਉਹਦੇ ਵਿੱਚ ਸਮੁੱਚੇ ਬਿਜਲੀ ਕਾਮੇ ਆ ਉਹ ਆਪਦਾ ਪੂਰਾ ਤਨੋਂ ਮਨੋਂ ਤਨੋਂ ਕਿਉਂਕਿ ਅੱਜ ਇੱਕ ਕੱਲਾ ਬਿਜਲੀ ਮੁਲਾਜ਼ਮਾਂ ਦਾ ਨਹੀਂ ਮਸਲਾ ਇਹ ਸਮੁੱਚੇ ਦੇਸ਼ ਦਾ ਮਸਲਾ ਬਣ ਗਿਆ ਉਹਦੇ ਖਿਲਾਫ ਲੜਾਈ ਕੀਤੀ ਜਾਵੇ ਅੱਜ ਦਾ ਏਜੰਡਾ ਜੋ ਬਿਜਲੀ ਸੋਧ ਬਿੱਲ 2025 ਉਹਦੇ ਨਾਲ ਹੋਰ ਜਿਹੜੇ ਦੂਸਰੇ ਜਿਸਨਾ 20 ਸੋਧ ਬਿੱਲ ਹੈ ਜਾਂ ਕਿਰਤੀ ਕਾਨੂੰਨ ਵਾਲਾ ਦਾ ਮਸਲਾ ਹੈਗਾ ਜਾਂ ਜ਼ਮੀਨਾ ਕੁਰ ਕਰਨ ਨਾਲ ਮਸਲੇ ਤਾਂ ਸਾਰੇ ਆ ਪਰ ਮੇਨ ਜਿਹੜਾ ਅੱਜ ਦਾ ਮੇਨ ਏਜੰਡਾ ਸਾਡਾ ਬਿਜਲੀ ਸੋਧ ਬਿੱਲ 2025 ਹੈ ਬੜਾ ਵੱਡਾ ਜਿਹੜਾ ਇੱਕ ਹਮਲਾ ਹਰ ਘਰ ਤੇ ਹਰ ਪਰਿਵਾਰ ਤੇ ਹਰ ਚੁੱਲ੍ਹੇ ਤੇ ਜਿਹੜਾ ਸਰਕਾਰ ਜੁੜੂ ਕਰ ਰਹੀ ਹੈ ਸੋ ਉਹਦੇ ਵਿਰੋਧ ਦੇ ਵਿੱਚ ਜੇ 19 ਤਰੀਕ ਤੱਕ ਸੈਸ਼ਨ ਚੱਲਣਾ ਲੋਕ ਸਭਾ ਦਾ ਉਹਦੇ ਵਿੱਚ ਜੇ ਬਿਜਲੀ ਸੋਧ ਬਿੱਲ ਪਾਸ ਹੁੰਦਾ ਰੱਖਦੇ ਆ ਟੇਬਲ ਤੇ ਲਿਆਉਂਦੇ ਆ ਤਾਂ ਉਹਦੇ ਵਾਸਤੇ ਜਿਹੜੀ ਲਾਮਬੰਦੀ ਜਿਹੜੀ ਹੈ ਸਾਰੇ ਪੰਜਾਬ ਦੇ ਵਿੱਚ ਅੱਜ ਹੋ ਰਹੀ ਹੈ ਔਰ ਫ੍ਰੀ ਕੋਰਟ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਮੇਰੇ ਕੋਲ ਇਕੱਲਾ ਸੰਯੁਕਤ ਮੋਰਚਾ ਨਹੀਂ ਹੈ ਜਿੰਨੀਆਂ ਇਥੀਆਂ ਮਜ਼ਦੂਰ ਜਥੇਬੰਦੀਆਂ ਜਾਂ ਬਿਜਲੀ ਬੋਰਡ ਦੀਆਂ ਜਥੇਬੰਦੀਆਂ ਜਾਂ ਕੋਈ ਵੀ ਜਥੇਬੰਦੀ ਮੈਂ ਕਹੂੰਗਾ ਜਿਸ ਤਰ੍ਹਾਂ ਵਿਦਿਆਰਥੀ ਵੀ ਦਾ 60 ਦੇ ਕਰੀਬ ਜਥੇਬੰਦੀਆਂ ਜਿਹੜਾ ਸੁਖਤ ਮੋਰਚੇ ਸ਼ਾਮਿਲ ਹੋਈਆਂ ਸੀ ਸੋ ਸਾਰਾ ਮੈਂ ਕਹੂੰਗਾ ਸਾਰਾ ਪੰਜਾਬ ਦੀਆਂ ਜਿੰਨਾ ਟੋਟਲੀ ਜਥੇਬੰਦੀਆਂ ਮੈਂ ਕਹੂੰਗਾ ਪੰਜਾਬ ਜਿੰਨੀਆਂ ਹੈਗੀਆਂ ਆਪਣੀਆਂ ਉਹ ਸਾਰੀਆਂ ਇਕੱਠੀਆਂ ਔਰ ਜਿਹੜਾ ਫ੍ਰੀਕੋਰਡ ਦਾ ਪ੍ਰੋਗਰਾਮ ਦਿੱਤਾ ਹੈ ਵੀ ਜੇ ਉਹ ਬੈਲ ਟੇਬਲ ਤੇ ਲੈ ਕੇ ਆਉਂਦੇ ਮੰਨ ਲਓ ਕੱਲ ਨੂੰ ਲੈ ਕੇ ਆਉਂਦੇ ਆ ਤਾਂ ਪਰਸੋਂ ਸਾਡਾ ਇਸ ਜਿਹੜਾ ਪ੍ਰੋਵਾ ਹੋਊਗਾ ਇੱਥੇ ਰੇਲਵੇ ਸਟੇਸ਼ਨ ਤੇ ਅਸੀਂ ਰੇਲਵੇ ਲਾਈਨ ਜਿਹੜੀ ਹੈਗੀ ਹੈ ਉਹਨੂੰ ਜਾਮ ਕਰਾਂਗੇ ਇੱਥੇ ਔਰ ਜੇ ਪਰਸੋਂ ਹੁੰਦਾ ਚੌਥੇ ਜੇ 18 ਨੂੰ ਆਉਂਦਾ ਤਾਂ 19 ਨੂੰ ਜਦੋਂ ਵੀ ਆਉਂਦਾ ਹੈਗਾ ਬਿੱਲੇ ਕਿ ਉਦੋਂ ਅਸੀਂ ਬਹੁਤ ਵੱਡਾ ਜਿਹੜਾ ਸੰਘਰਸ਼ ਹੈ ਤਕਿ ਉਹਨੂੰ 5-7000 ਬੰਦੇ ਦਾ ਜਿਹੜਾ ਸਾਨੂੰ ਜਿਹੜਾ ਹੈਗਾ ਉਹ ਇਸ ਐਸਟੀਮੇਟ ਐਸਟੀਮੇਟ ਬਣਾ ਸਾਡਾ ਫ੍ਰੀ ਕੋਰਡ ਦਾ ਵੀ ਜਿਹੜਾ ਅਸੀਂ ਇਹ ਰੇਲਵੇ ਸਟੇਸ਼ਨ ਤੇ ਬੈਠ ਕੇ ਉਦੋਂ ਬਹੁਤ ਵੱਡਾ ਸਾਰੇ ਮੈਂ ਪੰਜਾਬ ਦੇ ਵਿੱਚ ਕਹਾਂ ਤਾਂ ਲੱਖਾਂ ਬੰਦਾ ਜਿਹੜਾ ਹੈਗਾ ਜਿਹੜਾ ਪੰਜਾਬ ਦੇ ਵਿੱਚ ਕਾ ਜਿਹੜਾ ਜੇ ਬਿੱਲ ਆਉਂਦਾ ਹੈ ਸਾਹਮਣੇ ਤਾਂ ਉਹ ਮੈਦਾਨ ਦੇ ਵਿੱਚ ਆਜਣਾ ਹੈਗਾ ਹਰ ਘਰ ਦੇ ਵਿੱਚ ਅਸੀਂ ਗੱਲ ਲੈ ਕੇ ਜਾਣੀ ਪ੍ਰੋਗਰਾਮ ਅੱਜ ਦਾ ਬਣ ਗਿਆ ਸਾਡਾ 30 ਤੋਂ 4 ਜਨਵਰੀ ਤੱਕ ਨੀ ਹੈਗੀ ਆ ਔਰ ਕੱਲ ਤੋਂ ਹੀ ਸਾਡਾ ਜਿਹੜਾ ਸਾਰਾ ਹਰਜ ਜਥੇਬੰਦੀ ਜਿਹੜੀ ਆ ਪਿੰਡਾਂ ਵਿੱਚ ਜਾ ਕੇ ਉਹ ਲਾਂ ਬੰਦੂਕ ਬੰਦੀ ਕਰੂਗੀ ਔਰ ਫਿਰ ਜੇ ਬੈਲ ਨਹੀਂ ਵੀ ਹੁੰਦਾ ਫਿਰ ਵੀ ਉਹਨੂੰ ਕਹਿੰਸ ਵਾਪਸ ਕਰਨ ਵਾਸਤੇ ਅਸੀਂ 16 ਜਨਵਰੀ ਨੂੰ ਸਾਡਾ ਪ੍ਰੋਗਰਾਮ ਹੈਗਾ 16 ਜਨਵਰੀ ਨੂੰ ਜਿਹੜੀਆਂ ਸਾਰੇ ਐਸਸੀ ਦਫ਼ਤਰ ਹੈਗੇ ਟੋਟਲੀ ਪੰਜਾਬ ਦੇ ਐਸਸੀ ਦਫ਼ਤਰ ਹੈਗੇ ਆ ਉਹਦੇ ਲੱਖਾਂ ਦੀ ਗਿਣਤੀ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਅਸੀਂ ਇਕੱਠ ਕਰਕੇ ਜਿਹੜਾ ਹੈਗਾ ਉਹ ਸਰਕਾਰ ਦੇ ਨੱਕ ਦੇ ਵਿੱਚ ਦਮ ਕਰਾਂਗੇ ਤਾਂ ਜਿਹੜਾ ਜਿਹੜੇ ਸੋਧ ਬਿੱਲ ਜਿਹੜਾ 2025 ਹੈ ਉਹ ਵਾਪਸ ਲਿਆ ਕੇ ਲੋਕਾਂ ਦਾ ਜੋ ਗੱਲ ਵਟਣ ਦੀ ਲੋਕਾਂ ਦੇ ਜੋ ਹਨੇਰਾ ਘਰਾਂ ਦੇ ਵਿੱਚ ਕਰਨ ਦੀ ਗ ਸੋਧ ਬਿੱਲ ਦਾ ਮਤਲਬ ਕਿ ਹੈ ਕੀ ਪੂਰਾ ਇਹ ਦੇਖੋ ਜੀ ਇਹ ਇਹਦਾ ਸਿੱਧੇ ਰੋਪ ਦੇ ਮੈਂ ਥੋੜੇ ਸ਼ਬਦਾਂ ਵਿੱਚ ਦੱਸਾਂ ਤਾਂ ਜਿਹੜਾ ਬਿਜਲੀ ਦਾ ਸਿਸਟਮ ਸਾਰਾ ਬਣਿਆ ਬਣਿਆ ਸਾਰਾ ਮਹਿਕਮਾ ਹੈਗਾ ਇਹ ਕਾਰਪੋਰੇਟਾਂ ਨੂੰ ਦਿੱਤਾ ਜਾ ਰਿਹਾ ਹੈ ਬਾਨੀਆਂ ਡਾਨੀਆਂ ਨੂੰ ਦਿੱਤਾ ਜਾ ਰਿਹਾ ਹੈ ਜਦ ਉਹਨਾਂ ਦੇ ਹੱਥ ਵਿੱਚ ਆਉਂਦਾ ਨਾ ਕੋਈ ਮੋਟਰ ਦਾ ਬਿੱਲ ਮਾਫ ਰਹਿਣਾ ਨਾ ਸਾਡੇ ਕੋਈ ਯੂਟਿਲੀਟੀ ਚੇਸ ਹੋ ਜਾਂ ਜਾਨੇ ਮਾਫ ਹੁੰਦੇ ਉਹ ਹੋਣਾ ਹੈ ਔਰ ਇੱਕ ਜਿਹੜਾ ਜਿਸ ਤਰ੍ਹਾਂ ਸਾਡਾ ਮੋਬਾਈਲ ਸਿਸਟਮ ਹੈਗਾ ਚਾਰਜ ਸਿਸਟਮ ਹੈਗਾ ਉਹ ਬਣ ਜਾਣਾ ਹੈਗਾ ਜਦ ਸਾਡਾ ਚਾਰਜ ਖਤਮ ਹੋ ਗਿਆ ਤੇ ਅੱਧੀ ਰਾਤ ਹੋਵੇ ਚਾਹੇ ਉਹ ਰੋਟੀ ਖਾਂਦੇ ਹੋਈਏ ਚਾਹੇ ਸ ਕਰਾਵਾ ਦੀ ਲਾਈਟ ਚੱਲੂਗੀ ਸੋ ਸਾਰਾ ਇਹ ਇੱਕ ਬਹੁਤ ਵੱਡਾ ਨੁਕਸਾਨ ਜਿਹੜਾ ਹੈਗਾ ਛੋਟੇ ਜਿਹਾ ਜਿਨਾਂ ਵੱਧ ਵਰਗੇ ਅਸੀਂ ਸਾਰੇ ਜੱਥੇਬੰਦੀਆਂ ਵਿੱਚ ਹੀ ਆ ਸਾਡੇ ਨਾਲ ਹੋਰ ਜਿਹੜੇ ਗਰੀਬ ਲੋਕ ਵੀ ਹੈਗੇ ਨੇ ਸਾਰੇ ਅਸੀਂ ਇੱਕ ਹੀ ਹੁੰਨੇ ਆ ਅਸੀਂ ਛੋਟੇ ਜਿਹੜੇ ਸੰਘਰਸ਼ ਕਰਦੇ ਹੁੰਦੇ ਆ ਸੋ ਸਾਰਿਆਂ ਦਾ ਜਿਹੜਾ ਬਹੁਤ ਵੱਡਾ ਨੁਕਸਾਨ ਜਿਹੜਾ ਹੋ ਰਿਹਾ ਇਹ ਸੋਧ ਬਿੱਲ ਇਹ ਆ ਜੋ ਕਾਰਪੋਰੇਟਾਂ ਨੂੰ ਵੇਚਣ ਦੀ ਗੱਲ ਸਾਰੇ ਦੇਸ਼ ਨੂੰ ਵੇਚਣ ਦੀ ਗੱਲ ਕੀਤੀ ਜਾ ਰਹੀ ਹੈ ਉਸੇ ਜੀ ਇਹ ਸੋਧ ਬਿੱਲ ਜਿਹੜਾ ਬਿਜਲੀ ਸੋਧ ਬਿੱਲ ਆਉਂਦਾ ਹੈ